ਦੇਸ਼ ਦੇ ਅੰਦਰ ਟੋਲ ਮਾਫੀਆ ਦੀ ਲੁੱਟਖਸਟ ਦੇ ਵਿਰੁੱਧ ਲੋਕ ਅਕਸਰ ਐਜੀਟੇਸ਼ਨ ਕਰਦੇ ਆਪਾਂ ਦੇਖਦੇ ਆਂ ਕੱਲਾ ਪੰਜਾਬ ਨਹੀਂ ਪੂਰੇ ਦੇਸ਼ ਦੇ ਅੰਦਰ ਲੋਕਾਂ ਲਈ ਜੀ ਦਾ ਜੰਗਲ ਬਣਿਆ ਕਿਸੇ ਨੂੰ ਟੋਲ ਦੇਣ ਤੋਂ ਪਰੇਸ਼ਾਨੀ ਨਹੀਂ ਜੋ ਮੈਂ ਆਬਜ਼ਰਵ ਕਰਦਾ ਪਰ ਟੋਲ ਦੇ ਉੱਤੇ ਹੁੰਦੀ ਖੱਜਲ-ਖਵਾਰੀ ਜਿਹੜੀ ਹੈ ਨਾ 2-2 ਘੰਟੇ 1.5-1.5 ਘੰਟਾ ਘੰਟਾ-ਘੰਟਾ ਕਿਸੇ ਨੇ ਹਸਪੀਟਲ ਜਾਣਾ ਕਿਸੇ ਨੂੰ ਕੋਈ ਜ਼ਰੂਰੀ ਕੰਮ ਕਿਸੇ ਨੂੰ ਕੋਈ ਜ਼ਰੂਰੀ ਰਜੇਮਾ ਮਤਲਬ ਕਿ ਜਲੀਲ ਕਰਕੇ ਪੈਸੇ ਇਹ ਟੋਲ ਮਾਫੀਆ ਦੀ ਪਾਲਿਸੀ ਬਣ ਚੁੱਕੀ ਆ ਔਰ ਤੁਸੀਂ ਲੁਧਿਆਣੇ ਦੇ ਸੀਨੀਅਰ ਪੱਤਰਕਾਰ ਦੋਸਤ ਬੈਠੇ ਹੋ ਤੇ ਮੇਰਾ ਖਿਆਲ ਇਸ ਗੱਲ ਦੀ ਗਵਾਹੀ ਭਰੋਗੇ ਕਿ ਮੈਂ 2018 19 20 21 22 ਵਿਧਾਇਕ ਰਹਿੰਦਿਆਂ ਇਸ ਕੰਮ ਇਸ ਵਿਸ਼ੇ ਦੇ ਉੱਤੇ ਬਹੁਤ ਤਕੜੇ ਹੋ ਕੇ ਕੰਮ ਕੀਤਾ ਤੁਹਾਨੂੰ ਯਾਦ ਹੋਊਗਾ ਡੋਡੂ ਵਾਲ ਟੋਲ ਪਲਾਜ਼ਾ ਜਿਹੜਾ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਅਤੇ ਨੰਬਰ 1 ਜਿੱਥੇ ਦੀ ਟੋਲ ਫੀਸ ਸਭ ਤੋਂ ਜ਼ਿਆਦਾ ਪੂਰੇ ਦੇਸ਼ ਦੇ ਅੰਦਰ ਲੱਡੂਵਾਲ ਟੋਲ ਪਲਾਜ਼ਾ ਦੀ ਹੈ ਤੇ ਮੈਂ ਇਹਦੀ ਲੁੱਟਖਸਟ ਬੰਦ ਕਰਨ ਵਾਸਤੇ ਵਿਧਾਇਕ ਹੁੰਦਿਆਂ 100 ਮੀਟਰ ਦੇ ਉੱਤੇ ਰੈੱਡ ਲਾਈਨ ਆਪਣੇ ਹੱਥਾਂ ਦੇ ਨਾਲ ਮੈਂ ਤੇ ਮੇਰੇ ਸਾਥੀ ਵਾਕੇ ਆਏ ਵੱਡੇ ਵੱਡੇ ਅਸੀਂ 50 50 ਫੁੱਟ ਉੱਚੇ ਬੋਰਡ ਲਾਏ ਉਸ ਬੋਰਡ ਦੇ ਉੱਤੇ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦਾ ਨਿਜਮ ਇਹੜਾ ਕਾਨੂੰਨ ਦੇ ਛਤਰ ਛਾਇਆ ਥੱਲੇ ਬਣਿਆ ਤੇ ਅਸੀਂ ਇਸ ਨਿਜਮ ਦੀਆਂ ਵੱਡੀਆਂ-ਵੱਡੀਆਂ ਹੋਰਡਿੰਗਾਂ ਉੱਤੇ ਲਾਜਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅਰ ਵੱਡੀ ਪੱਧਰ ਤੇ ਅਸੀਂ ਸਫਲਤਾ ਵੀ ਹਾਸਲ ਕੀਤੀ ਤੁਹਾਨੂੰ ਯਾਦ ਹੋਊਗਾ ਸਿਰਫ ਲੋਡੂਵਾਲ ਕ੍ਰਾਸਿੰਗ ਦੇ ਉੱਤੇ ਚਾਰ ਟੋਲ ਬੂਥ ਹੋਇਆ ਕਰਦੇ ਸੀਗੇ ਤੇ ਅੱਜ ਉਹਨਾਂ ਦੀ ਗਿਣਤੀ ਮੇਰਾ ਖਿਆਲ ਦਰਜਣ ਤੋਂ ਵੀ ਉੱਤੇ ਹੈਗੀ ਆ ਇਹ ਉਸ ਐਜੀਟੇਸ਼ਨ ਉਸ ਅੰਦੋਲਨ ਉਸ ਜਾਗਰੂਕਤਾ ਦੀ ਬਦੌਲਤ ਇਨਾਂ ਨੂੰ ਉਹ ਟੋਲ ਬੂਥ ਵਧਾਉਣੇ ਪਏ ਪਰ ਅਫਸੋਸ ਆ ਕਿ ਅੱਜ ਵੀ ਲੁੱਟ ਜਾ ਰਹੀ ਹੈ ਇਹ ਨਹੀਂ ਹੈਗਾ ਕਿ ਮੈਂ ਉੱਥੇ ਗਿਆ ਤੇ ਕੋਈ ਲੁੱਟਖੋਟ ਬੰਦ ਹੋ ਗਈ ਲੋਕ ਪੈਸੇ ਦੇਣ ਨੂੰ ਤਿਆਰ ਆ ਪੈਸੇ ਦੇਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ ਪਰ ਭਾਈ ਜਿਹੜੇ ਨਿਜਮ ਬੋਲਦੇ ਆ ਨਾ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦੇ ਇਹ ਨਿਜਮ ਕੀ ਆ ਮੈਂ ਹਲਕੀ ਜਿਹੀ ਇਹਦੇ ਤੇ ਆ ਮੈਂ ਤੁਹਾਨੂੰ ਇੱਕ ਕਾਪੀ ਵੀ ਇਹ ਦੀ ਦੇਣੀ ਆ ਤਾਂ ਕਿ ਤੁਸੀਂ ਆਪੋ ਆਪਣੇ ਚੈਨਲ ਦੇ ਉੱਤੇ ਇਹ ਕਾਪੀ ਪਾਉਂਗੇ ਤੇ ਪੰਜਾਬ ਦੇ ਲੋਕ ਇਹਦੀ ਫੋਟੋ ਸਟੇਟ ਕਰਾ ਕੇ ਆਪਣੀ ਗੱਡੀ ਦੇ ਵਿੱਚ ਰੱਖਣਗੇ ਜਿੱਥੇ ਟੋਲ ਦੇ ਉੱਤੇ 3 ਮਿੰਟ ਤੋਂ ਵੱਧ ਖੜਨਾ ਪੈ ਜਾਵੇ ਤੇ ਉੱਥੇ ਫਿਰ ਉਹਨਾਂ ਨੂੰ ਟੋਲ ਬੈਰੀਅਰ ਚੱਕਣੇ ਪੈਣੇ ਆ ਮਤਲਬ ਕਿ ਜਾਮ ਬਿਨਾ ਕੋਈ ਪੈਸਾ ਦਿੱਤੇ ਆ ਕਲੀਅਰ ਕਰਨਾ ਪੈਣਾ ਹੁਣ ਮੈਂ ਇਹਦੇ ਤੇ ਜਾਣਕਾਰੀ ਦੇ ਦਵਾਂ ਇਹ ਐਨਐਟੀ ਆਈ ਦਾ ਸਰਕੂਲਰ ਹੈ ਇਹ ਸਰਕੂਲਰ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਆ ਲਿਖਿਆ ਹੋਇਆ ਅੰਡਰਲਾਈਨ ਕੀਤਾ ਕਿ ਭਾਈ ਹਰੇਕ ਟੋਲ ਦੇ ਉੱਤੇ 100 ਮੀਟਰ ਦੇ ਬਗਵੇ ਦੇ ਉੱਤੇ ਇੱਕ ਲਾਲ ਪੱਟੀ ਲਾਲ ਲਾਈਨ ਖਿੱਚੀ ਜਾਣੀ ਆ ਜੇ ਉਸ ਲਾਲ ਲਾਈਨ ਤੋਂ ਤੁਹਾਡੀ ਗੱਡੀ ਪਿੱਛੇ ਚਲੀ ਗਈ ਮਤਲਬ ਕਿ ਤੁਹਾਨੂੰ 3 ਮਿੰਟ ਅਪਰੋਕਸੀਮੇਟਲੀ 3 ਮਿੰਟ ਖੜਨਾ ਪੈ ਗਿਆ ਤਾਂ ਜਿਹੜਾ ਟੋਲ ਇਕੱਠਾ ਕਰਨ ਵਾਲੀ ਏਜੰਸੀ ਦਾ ਮਾਲਕ ਹੈਗਾ ਉਹ ਇਨਫਰਾ ਬਣਾਉਣ ਦੇ ਵਿੱਚ ਅਸਫਲ ਗਿਣਿਆ ਜਾਣਾ ਇਹਦੀ ਭਾਵਨਾ ਮੈਂ ਦੱਸਣ ਲੱਗਿਆ ਭਾਵਨਾ ਕੀ ਹੈ ਇਹਦੀ ਕਿ ਉਹ ਅਸਫਲ ਹੈ ਉਹਨੇ ਜੋ ਇਨਫਰਾਸਟਰਕਚਰ ਆਵਾਜਾਈ ਨੂੰ ਸਮੂਥਲੀ ਸੌਖੇ ਤਰੀਕੇ ਦੇ ਨਾਲ ਲਗਾਉਣ ਵਾਸਤੇ ਬਿਨਾ ਕੋਈ ਜਾਮ ਲਗਿਆ ਲਗਾਉਣ ਵਾਸਤੇ ਜੋ ਉਹਨੇ ਇਨਫਰਾ ਬਣਾਉਣਾ ਸੀ ਉਹਨੇ ਬਣਾਇਆ ਨਹੀਂ ਰਾਹਗੀਰਾਂ ਨੂੰ 3 ਮਿੰਟ ਤੋਂ ਵੱਧ ਖੜਨਾ ਪਿਆ ਜਿੰਨੀ ਦੇਰ ਤੱਕ ਉਹ ਇਹਦਾ ਬੰਦੋਬਸਤ ਇਨਫਰਾ ਨਹੀਂ ਬਣਾਉਂਦਾ 19 ਦੇਰ ਤੱਕ ਜਦੋਂ ਜਾਮ ਲੱਗ ਗਿਆ ਤਾਂ ਫਿਰ ਟੋਲ ਇਕੱਠਾ ਕਰਨ ਵਾਲੇ ਕੰਪਨੀ ਏਜੰਟ ਨੂੰ ਬੈਰੀਅਰ ਚੱਕਣੇ ਪੈਣਾ ਤੇ ਉੱਥੇ ਜਾਮ ਤੁਰੰਤ ਰਿਮੂਵ ਕਰਾਉਣਾ ਪੈਣਾ ਏ ਸਰਕੂਲਰ ਦੀ ਭਾਵਨਾ ਏ ਸਰਕੂਲਰ ਤੋਂ ਬਾਅਦ ਬਹੁਤ ਸਾਰੇ ਲੋਕ ਜਾਗਰੂਕ ਹੋਏ ਮੇਰੇ ਕੋਲ ਇੱਕ ਆਰਟੀਆਈ ਹੈ ਜਦੀ ਕਾਪੀ ਮੈਂ ਤੁਹਾਨੂੰ ਦੇ ਦੇਣੀ ਆ ਤੇ ਇਸ ਆਰਟੀਆਈ ਦੇ ਵਿੱਚ ਆਰਟੀਆਈ ਮੰਗਣ ਵਾਲੇ دوست ਨੇ ਇਸ ਗੱਲ ਨੂੰ ਜਿਹੜੀ ਮੈਂ ਆ ਸਰਕੂਲਰ ਵਾਲੀ ਕੀਤੀ ਆ ਪੁਖਤਾ ਕਰਨ ਵਾਸਤੇ ਐਨ ਐਚ ਆਈ ਤੋਂ ਆਰਟੀਆਈ ਦੇ ਤਹਿਤ ਜਾਣਕਾਰੀ ਮੰਗੀ ਜਿਦੇ ਵਿੱਚ ਐਨ ਐਚ ਆਈ ਨੇ ਆਰਟੀਆਈ ਦਾ ਰਿਪਲਾਈ ਜਵਾਬ ਦਿੰਦੇ ਹੋਏ ਲਿਖ ਦਿੱਤਾ ਮੈਂਸ਼ਨ ਕਰ ਦਿੱਤਾ ਕਿ ਭਾਈ ਜੇ ਉੱਥੇ ਜਾਮ 3 ਮਿੰਟ ਤੋਂ ਵੱਧ ਕਿਸੇ ਨੂੰ ਰਾਹਗੀਰ ਨੂੰ ਖੜਨਾ ਪਿਆ ਗਿਆ ਤੇ ਫਿਰ ਕੋਈ ਟੋਲ ਫੀਸ ਨਹੀਂ ਚਾਰਜ ਕੀਤੀ ਜਾਣੀ ਹੁਣ ਸਾਫ਼ ਤੇ ਸਪਸ਼ਟ ਹੋ ਗਿਆ ਹੁਣ ਆਜੋ ਅ ਕੱਲ ਵਾਲੇ ਇਨਸੀਡੈਂਟ ਤੇ ਮੈਂ ਜਲੰਧਰ ਇੱਕ ਵਿਆਹ ਅਟੈਂਡ ਕਰਨ ਵਾਸਤੇ ਗਿਆ ਵਾਪਸੀ ਦੇ ਉੱਤੇ ਜਦੋਂ ਮੈਂ ਗੁਰਾਇਆਂ ਕ੍ਰਾਸ ਕੀਤਾ ਹਾਂ ਤੇ ਟ੍ਰੈਫਿਕ ਜਮ ਸ਼ੁਰੂ ਹੋ ਗਿਆ ਮੈਂ ਅੱਜ ਖੁਦ ਮੰਨਦਾ ਕਿ ਮੈਂ ਵਾਇਓਲੇਸ਼ਨ ਕੀਤੀ ਹੈ ਮੈਂ ਰੋਂਗ ਸਾਈਡ ਆਪਣੀਆਂ ਗੱਡੀਆਂ ਬੜੇ ਸਲੋ ਰੋਂਗ ਸਾਈਡ ਗੱਡੀਆਂ ਲਿਆ ਕੇ ਟੋਲ ਪਲਾਜ਼ਾ ਦੇ ਉੱਤੇ ਪਹੁੰਚਿਆ ਹੁਣ ਆਪਾਂ ਨੂੰ ਵੀ ਪਤਾ ਵੀ ਲਾਡੂ ਵਾਲ ਟੋਲ ਪਲਾਜ਼ਾ ਤੋਂ ਪਹਿਲਾ ਫਲੋਰ ਆਣਾ ਫਲੋਰ ਤੋਂ ਬਾਅਦ ਫੇਰ ਕਿਤੇ ਮੇਰਾ ਖਿਆਲ 10-12 ਕਿਲੋਮੀਟਰ ਦੇ ਉੱਤੇ ਜਾ ਕੇ ਗੁਰਾਇਆ ਆਉਣਾ ਤੇ ਮੈਂ ਟੋਲ ਤੇ ਆ ਕੇ ਟੋਲ ਦੇ ਅਧਿਕਾਰੀਆਂ ਨੂੰ ਸੁਨਿਮਰ ਬੇਨਤਾ ਵੀ ਭਾਈ ਹਟ ਜਾਓ ਠੱਗੀ ਠੋਰੀ ਕਰਨੋ ਲੋਕਾਂ ਤੋਂ ਪੈਸੇ ਲਓ ਲੋਕਾਂ ਨੂੰ ਗੁਲਾਮ ਨਾ ਬਣਾਓ ਆਜ਼ਾਦੀ ਦਾ ਨਿਗਮਾਨਣ ਦਾ ਅਸਲੀ ਹਥਿਆਰ ਕੀ ਹੈ ਜਾਗਰੂਕਤਾ ਉਹ ਮੇਰੀ ਡਰਾਈਵ ਹੈਗੀ ਆ ਮੈਂ ਜਾਗਰੂਕਤਾ ਦੇ ਤੌਰ ਦੇ ਉੱਤੇ ਉਹ ਜਿਹੜੇ ਟੋਲ ਬੈਰੀਅਰ ਡੰਡੇ ਸੀਗੇ ਮੈਂ ਤੇ ਮੇਰੇ ਸਾਥੀਆਂ ਨੇ ਅਸੀਂ ਉਹ ਡੰਡੇ ਭਰੇ ਕੀਤੇ ਤੇ ਜਿਹੜੀ ਆਵਾਜਾਈ ਦਾ ਜਾਮ ਗੁਰਾਇਆਂ ਤੱਕ ਲੱਗਿਆ ਹੋਇਆ ਸੀਗਾ ਤਾਂ ਮੈਂ ਉਹ ਗੁਰਾਇਆਂ ਤੱਕ ਸ਼ਾਇਦ ਤੁਸੀਂ ਵੀਡੀਓ ਦੇਖਿਆ ਹੋਵੇ ਤਾਂ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਥੋੜਾ ਤੇਜ਼ੀ ਦੇ ਨਾਲ ਟੋਲ ਕ੍ਰਾਸ ਕਰ ਜਾਓ ਤਾਂ ਕਿ ਪਿੱਛੇ ਜਿਹੜੇ ਲੋਕ ਕਿਸੇ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਆ ਕਿਸੇ ਨੇ ਕੋਈ ਜ਼ਰੂਰੀ ਕੰਮ ਲੈ ਜਾਣਾ ਤਾਂ ਕਿ ਉਹ ਫਟਾਫਟ ਨਿਕਲ ਜਾਣ ਤੇ ਉੱਥੇ ਦੇ ਜਿਹੜੇ ਟੋਲ ਕੰਪਨੀ ਦੇ ਮੈਨੇਜਰ ਆ ਤੁਸੀਂ ਉਹਨਾਂ ਨਾਲ ਵੀ ਮੇਰੀ ਗੱਲਬਾਤ ਸੁਣੀ ਹੋਊਗੀ ਤਾਂ ਮੇਰੇ ਕਹਿਣ ਦਾ ਮਤਲਬ ਆ ਯਾਰ ਜੇ ਸਿਮਰਜੀਤ ਬੈਂਸ ਖੜੂਗਾ ਮਾਤਰਾ ਦੇ ਨਾਲ ਇਹ ਮੇਰੀ ਆਦਤ ਤੇ ਸੁਆਦ ਦਾ ਹਿੱਸਾ ਮੈਂ ਕਦੇ ਕਿਸੇ ਕੋਲੋਂ ਡਰ ਕੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਨਹੀਂ ਕਿ ਫੁਲਾ ਮੇਰੇ ਤੇ ਐ ਕਰ ਦੇਗਾ ਉਹ ਫੁਲਾ ਬਹੁਤ ਤਾਕਤਵਾਰ ਹੈ ਫੁਲਾ ਵੱਡੀ ਕੰਪਨੀ ਦਾ ਹੈ ਦੇਸ਼ ਦੇ ਅੰਦਰ ਟੋਲ ਮਾਫੀਆ ਇੱਕ ਬਹੁਤ ਵੱਡਾ ਜਬਰਦਸਤ ਤਾਕਤਵਰ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਮਾਫੀਆ ਟੋਲ ਇਕੱਠਾ ਕਰਨ ਵਾਲਾ ਤਾਂ ਪਰ ਮੈਂ ਬੈਂਸ ਡਰਨ ਵਾਲਾ ਨਹੀਂ ਕਾ ਮੈਂ ਲੋਕਾਂ ਲਈ ਖੜਿਆ ਲੋਕਾਂ ਲਈ ਅੱਜ ਵੀ ਖੜਦਾ ਤੇ ਲੋਕਾਂ ਲਈ ਖੜਦਾ ਰਹੂੰਗਾ ਜਿੱਤ ਤੇ ਹਾਰ ਮੇਰੇ ਲਈ ਟੀਚਾ ਹੈ ਅਵੀ ਸਿਮਰਜੀਤ ਬੈਂਸ ਹਾਰਿਆ ਹੋਇਆ ਐਮਐਲਏ 2012 22 ਦੇ ਵਿੱਚ ਨਹੀਂ ਜਿੱਤ ਸਕਿਆ ਤਾਂ ਵੀ ਹੋ ਗਿਆ ਹਾਰ ਗਿਆ ਪਰ ਮਰਿਆ ਨਹੀਂ ਜਿਉਂਦਾ ਮੇਰੀ ਆਤਮਾ ਜਿਉਂਦੀ ਹੈ ਮੈਂ ਵੀ ਉਸ ਜੰਮ ਦੇ ਵਿੱਚ ਫਸ ਕੇ ਕਿੰਨੇ ਲੋਕ ਅਰ ਰੋਜ਼ ਦਾ ਕੰਮ ਹੈਗਾ ਅਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ ਕਿ ਮੇਰੇ ਉਥੇ ਭਾਈ 10 20 ਮਿੰਟ ਖੜਨ ਦੇ ਨਾਲ ਇੱਕ ਡਰਾਈਵ ਦਾ ਸਟਾਰਟ ਹੋ ਸਕਦੀ ਆ ਪਰ ਇਹ ਵੀ ਇੰਪੋਸੀਬਲ ਆ ਕਿ ਮੈਂ ਸਾਰਾ ਦਿਨ ਉਥੇ ਡਿਊਟੀ ਨਹੀਂ ਦੇ ਸਕਦਾ ਸ਼ਾਮ ਨੂੰ ਪੀ ਕਾਰਜ਼ ਹੁੰਦੇ ਆ ਮੈਂ ਟੋਲ ਮੈਨੇਜਰ ਸਾਹਿਬ ਨੂੰ ਇਸ ਨਿਮਰ ਬੇਨਤੀ ਕਰਕੇ ਆਇਆ ਵੀ ਭਾਈ ਜਿਵੇਂ ਗੁਰਦੁਆਰੇ ਤੇ ਮੰਦਿਰ ਜਾ ਕੇ ਵਰਤਨਾ ਦੀ ਸੇਵਾ ਝਾੜੂ ਦੀ ਸੇਵਾ ਜੋੜਾਖਾਨਾ ਦੀ ਸੇਵਾ ਤੇ ਮੈਂ ਤੁਹਾਡੇ ਟੋਲ ਤੇ ਆ ਕੇ ਰੋਜ਼ ਜਾਮ ਖਲੌਣ ਦੀ ਸੇਵਾ ਕਰਿਆ ਕਰੂੰਗਾ ਤੁਸੀਂ ਮੇਰੇ ਤੇ ਜਿਹੜਾ ਬੰਬ ਸੱਟਣਾ ਨਾ ਉਹ ਸੁੱਟ ਲਿਓ ਪਰ ਇਹ ਬਰਦਾਸ਼ਤ ਨਹੀਂ ਹੁਣ ਅੱਗੇ ਗੱਲ ਜਿਹੜੇ ਰਾਹੀ ਰਿਆ ਉਹ ਕਦੋਂ ਜਾਗਰੂਕ ਹੋਣਗੇ ਯਾਰ ਆਪਣਾ ਹੱਕ ਪਛਾਣੋ ਨਾ ਮੈਂ ਤੁਹਾਨੂੰ ਆ ਦੋ ਦਸਤਾਵੇਜ਼ ਮਹੀਆ ਕਰਾ ਦਦੇ ਜਿੱਥੇ ਜਾਮ ਦੇ ਵਿੱਚ ਤੁਹਾਡੀ ਗੱਡੀ ਨੂੰ 3 ਮਿੰਟ ਦਾ ਸਮਾਂ ਹੋ ਗਿਆ ਤਾਂ ਇਹ ਤੁਹਾਡਾ ਅਧਿਕਾਰ ਹੈਗਾ ਕਿ ਤੁਸੀਂ ਕੋਈ ਪੈਸਾ ਦਿੱਤੇ ਬਿਨਾ ਟੋਲ ਬੈਰੀਅਰ ਪਰੇ ਕਰਕੇ ਆਪਣੀ ਗੱਡੀ ਨਗਾਉਣ ਲਈ ਅਧਿਕਾਰਤ ਹੋ ਹੁਣ ਆਪਣੀਆਂ ਗੱਡੀਆਂ 'ਚ ਬੈਠੇ ਆਪਾਂ ਜਾਮ ਮੰਨ ਲਓ 5 ਕਿਲੋਮੀਟਰ ਤੱਕ ਚੱਲਿਆ ਗਿਆ ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਗੱਡੀ 'ਚ ਉੱਤਰ ਆਓ ਦੋ ਤੁਸੀਂ ਤਿੰਨ ਹੋ ਚਾਰ ਹੋ ਬਾਕੀਆਂ ਨੂੰ ਵੀ ਕੋ ਆਓ ਯਾਰ ਟੋਲ ਪਲਾਜ਼ਾ ਮੂੰਹ 'ਚ ਨਹੀਂ ਪਾਉਣ ਲੱਗੇ ਉਹ ਬਾਂਸਰ ਜੇ ਰੱਖੇ ਹੋਇਆ ਇਹਨਾਂ ਨੇ ਗਲੀਆਂ ਦੇ ਵਿੱਚੋਂ ਡੋਲੇ ਡੂਲੇ ਆਲੇ ਲਿਆ ਕੇ ਉੱਥੇ ਵੜਿਆ ਤੇ ਉਹਨਾਂ ਤੋਂ ਮੇਰਾ ਖਿਆਲ ਲੋਕਾਂ ਨੂੰ ਦਬਕੇ ਮਰਵਾਉਣ ਦਾ ਇਹ ਕੰਮ ਕਰਦੇ ਆ। ਸੋ ਮੈਂ ਇਹੀ ਸਵਾਲ ਹੈ ਕਿ ਲੋਕ ਲੋਕਾਂ ਨੇ ਕੋਸ਼ਿਸ਼ ਕੀਤੀ ਜੀ ਤੁਸੀਂ WhatsApp ਕਰ ਦਿੱਤੀ ਉੱਥੇ ਲੜਦੇ ਆ ਉਹ ਬੰਦਾ ਫਿਰ ਯੂਸੋ ਕੇ ਵਾਪਸ ਆ ਜਾਂਦਾ ਤੁਸੀਂ ਤਾਂ ਪਾਵਰ ਦੇ ਵਿੱਚ ਆ ਗਏ ਹੋ ਮੈਂ ਪਾਵਰ ਦੇ ਵਿੱਚ ਮਤਲਬ ਪਾਵਰਲੈਸ ਆ ਮੈਂ ਤਾਂ ਹਰਿਆ ਹੋਇਆ 2022 ਤੋਂ ਹਰਿਆ ਹੋਇਆ ਉੱਥੇ ਬਹੁਤ ਸਾਰਾ ਕਰਦੇ ਆ ਪਰ ਆਮ ਲੋਕਾਂ ਦਾ ਲੋਕ ਦਾ ਤਾਂ ਕਿ ਵਾਪਸ ਚਲ ਜਾਈਏ ਤੇ ਮੈਂ ਇਸੇ ਵਾਸਤੇ ਤੁਹਾਡਾ ਸਹਾਰਾ ਲਿਆ ਮੀਡੀਆ ਦਾ ਸਹਾਰਾ ਮੈਂ ਇਸੇ ਵਾਸਤੇ ਲਿਆ ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਤੁਸੀਂ ਫਰਜ ਕਰ ਲੋ ਬੰਟੀ ਆ ਤੁਸੀਂ ਉਹ ਰਜਿੰਦਰ ਕੋਈ ਬੰਦਾ ਜਾਮチェ ਫਸਿਆ ਜਲੰਧਰ ਤੋਂ ਆ ਰਿਹਾ ਅੰਮ੍ਰਿਤਸਰ ਤੋਂ ਆ ਰਿਹਾ ਤੇ ਜੇ ਤੁਸੀਂ ਦੂਸਰੇ ਨੂੰ ਕਹੋਗੇ ਨਵੀਂ ਯਾਰ ਤੁਸੀਂ ਵੀ ਉਤਰੋ ਦੂਸਰਾ ਤੀਸਰੇ ਨੂੰ ਕਹੋਗੇ ਉਤਰੋ ਯਾਰ ਚਲਿਏ ਇੱਥੇ ਖੜਕੇ ਜਲਾਲਤ ਕਿਉਂ ਕਟਣੀਆਂ ਤੋਲਪਰਾ ਦਾ ਚੱਲਦੇ ਆ ਜਾ ਕੇ ਤੁਹਾਡੀ ਗੱਲ ਨਹੀਂ ਸੁਣਨਗੇ ਤੇ ਸਾਡੇ ਲੋਕਤੰਤਰਿਕ ਵਿਵਸਥਾ ਦੇ ਅੰਦਰ ਆਜ਼ਾਦ ਭਾਰਤ ਦੇ ਅੰਦਰ ਪੀਸਫੁਲ ਤਰੀਕੇ ਦੇ ਨਾਲ ਧਰਨਾ ਦੇਣਾ ਲਾ ਤੁਸੀਂ ਧਰਨੇ ਤੇ ਬਹਿ ਜਾਓ ਐਡਮਿਨਿਸਟ੍ਰੇਸ਼ਨ ਨੂੰ ਹੱਥਾਂ ਪੈਰਾਂ ਦੀ ਪੈਜੂਗੇ ਐਸ ਐਚਓ ਚੌਂਕੀ ਇੰਚਾਰਜ ਭੱਜੇ ਆਉਣਗੇ ਵੀ ਹੋਇਆ ਕੀ ਹੈ ਇਕੱਠੇ ਹੋਵਾਂਗੇ ਤਾਂ ਇਕੱਠੇ ਦੇ ਵਿੱਚ ਸਾਰਾ ਕੁਝ ਸੰਭਵ ਹੈ ਹੁਣ ਅਗਲੀ ਗੱਲ ਤੇ ਗੌਰਵ ਆਓ ਤੁਸੀਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਰ ਹੋਣਾਂ ਦੀਆਂ ਖਬਰਾਂ ਫੋਟੋਆਂ ਫਲਾਨਾ ਟੋਲ ਪਲਾਇਆ ਚੁਕਾਦਾ ਮੈਂ ਫਲਾਨਾ ਟੋਲ ਪਲਾਇਆ ਚੁਕਾਦਾ ਭਾਈ ਚੰਗੀ ਗੱਲ ਆ ਇੱਥੇ ਸਾਰਾ ਪੰਜਾਬ ਨਿਕਲਦਾ ਇੱਥੋਂ ਦੀ ਸਾਰਾ ਪੰਜਾਬ ਸਾਰਾ ਪੰਜਾਬ ਨਹੀਂ ਜਿਹੜੇ ਪੂਰੇ ਦੇਸ਼ ਤੋਂ ਦੁਨੀਆ ਤੋਂ ਦਰਵਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਜ਼ਿਲ੍ਹਿਆਂ ਵਾਲਾ ਬਾਗ ਦੀ ਮਿੱਟੀ ਨੂੰ ਮੱਥੇ ਨੂੰ ਲਾਉਣ ਵਾਸਤੇ ਜਾਂਦੇ ਆ ਉਹ ਇੱਥੋਂ ਨਹੀਂ ਨੰਕੇ ਜਾਂਦੇ ਆ ਭਾਈ ਐਡਮਿਨਿਸਟ੍ਰੇਸ਼ਨ ਸਰਕਾਰ ਟੋਲ ਪਲਾਜੇ ਚਕਾਉਣ ਵਾਲਾ ਮੁੱਖ ਮੰਤਰੀ ਸਾਹਿਬ ਇੱਥੇ ਕਿਉਂ ਨਹੀਂ ਜਾਗਦਾ ਇਹ ਤਾਂ ਨਿਯਮ ਆ ਨਾ ਮੈਂ ਨਿਯਮਾਂ ਤੋਂ ਬਾਹਰ ਨਹੀਂ ਮੈਂ ਵਿਧਾਇਕ ਹੁੰਦੇ ਆ ਵਿਧਾਨ ਸਭਾ ਦੀ ਕਮੇਟੀ ਦੇ ਅੰਦਰ ਹੁਸਨ ਲਾਲ ਜੀ ਸਾਡੇ ਰੋਡ ਸੈਕਟਰੀ ਹੁੰਦੇ ਸੀਗਾ ਟ੍ਰਾਂਸਪੋਰਟ ਐਂਡ ਰੋਡ ਉਹਨਾਂ ਕੋਲੇ ਸੀਗਾ ਤਾਂ ਐਨ ਐਚ ਆਈ ਦੇ ਅਧਿਕਾਰੀ ਬੁਲਾਏ ਅੱਜ ਵੀ ਇਹ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਰਿਪੋਰਟ ਤੇ ਹੈਗੀ ਆ ਵਿਧਾਨ ਸਭਾ ਦੇ ਅੰਦਰ ਤੇ ਉੱਥੇ ਉਹ ਇਹ ਗੱਲ ਮੰਨ ਕੇ ਗਏ ਕਿ ਇਸ ਸਰਕੂਲਰ ਦੀ ਭਾਵਨਾ ਸਾਫ਼ ਤੇ ਸਪਸ਼ਟ ਹੈਗੀ ਆ ਕਿ ਜਾਂ ਤਾਂ ਉਹ ਪ੍ਰਵੰਧ ਬੰਦੋਬਸਤ ਇਦਾਂ ਦੇ ਕਰੇ ਕਿ ਜਾਮ ਨਾ ਲੱਗੇ ਤੇ ਜੇ ਉਹ ਪ੍ਰਵੰਧ ਤੇ ਬੰਦੋਬਸਤ ਕਰਨ ਦੇ ਵਿੱਚ ਕੰਪਨੀ ਅਸਫਲ ਹੈਗੀ ਆ ਆ ਫਿਰ 3 ਮਿੰਟ ਦੇ ਬਾਅਦ ਬੂਮ ਤੇ ਬੈਰੀਅਰ ਭਰੇ ਤੇ ਸਾਰਾ ਟ੍ਰੈਫਿਕ ਜਿਹੜਾ ਜਾਮ ਦੇ ਵਿੱਚ ਫਸਿਆ ਉਹ ਨਗਾਉਣਾ ਪੈਣਾ ਸੋ ਮੇਰੀ ਸਨਿਮਰ ਬੇਨਤੀ ਤੁਹਾਡੇ ਚੈਨਲਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਤੇ ਰਾਹੀਰ ਪੂਰੇ ਦੇਸ਼ ਦੇ ਰਾਹੀਰਾਂ ਨੂੰ ਇਸ ਨਿਮਰ ਬੇਨਤੀ ਆ ਦਰੋਣਾ ਟੋਲ ਮਾਫੀਆ ਤੋਂ ਕੱਠੇ ਹੋਵੋ ਮੈਂ ਸਹਿਮਤ ਹਾਂ ਕਿ ਕੱਲੇ ਨੂੰ ਉਹ ਪੈਂਦੇ ਆ 5 7 10 20 ਉਹਨਾਂ ਨੇ ਬੌਂਸਰ ਰੱਖਿਆ ਜਦੋਂ ਤੁਸੀਂ ਗੱਡੀਆਂ ਦੇ ਵਿੱਚੋਂ ਬੈਠਣ ਤੋਂ ਪਰੇ ਹੋ ਗਿਆ ਵੀ ਨਿਕਲੋ ਗੱਡੀ 'ਚੋਂ ਬਾਹਰ 10 ਵੀ 50 ਗੱਡੀਆਂ ਤੋਂ ਬਾਹਰ ਆ ਕੇ ਧਰਨਾ ਲਾ ਕੇ ਬੈਠ ਜਾਓ ਇਹਨਾਂ ਦੀ ਅਕਲ ਟਿਕਾਣੇ ਆ ਜਾਊਗੀ ਇਹ ਜਦੀ ਨਿਯਮਾਂ ਦੇ ਪਾਲਕ ਬਣ ਜਾਣਗੇ ਤੁਸੀਂ ਹੈਨਾ ਵਿਰੋਧੀ ਧਿਰਾਂ ਨੇ ਵੀ ਹੋਰ ਵੀ ਲੀਡਰ ਨੇ ਉਹਨਾਂ ਨੇ ਵੀ ਧਰਨੇ ਲਾਏ ਨੇ ਉਹ ਕਹਿੰਦੇ ਸੀ 24 ਤੱਕ ਇਹਦੀ ਮੰਗ ਆ ਜਾਏਗੀ ਜਨਵਰੀ 25 ਤੱਕ ਖਤਮ ਹੋ ਜਾਊਗਾ ਲੱਗਦਾ ਉਹਨਾਂ ਦੀ ਫੈਟਿਕ ਹੋ ਗਈ ਆ ਪਾਵਰ ਚਾਰਜ ਇਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੈਂ ਤਾਂ ਪਹਿਲਾਂ ਕਿਹਾ ਵੀ ਉਹ ਐਕਸਪਰਟ ਹੈਗੇ ਆ ਉਹਨਾਂ ਨੇ ਛੋਟੀ ਜੀ ਗੱਲ ਜਿਹੜੀ ਮੁੱਖ ਮੰਤਰੀ ਦੇ ਕੱਦ ਦੀ ਨਹੀਂ ਸੀ ਉਹਨਾਂ ਨੇ ਟੋਲ ਪਲਾਜ਼ਾ ਚਕਾਉਣ ਦੀਆਂ ਖਬਰਾਂ ਤੇ ਫੋਟੋਆਂ ਮੀਡੀਆ ਦੇ ਵਿੱਚ ਤੁਹਾਨੂੰ ਸੱਦ ਕੇ ਵਾਇਰਲ ਕੀਤੀਆਂ ਕੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਮਹਿੰਗਾ ਟੋਲ ਪਲਾਜ਼ਾ ਨਿਗਾਹ ਤੇ ਨਹੀਂ ਚੜ ਰਿਹਾ ਅਣਦੇਖੀ ਹੋ ਰਹੀ ਉਹ ਚਲੋ ਯਾਰ ਹੁਣ ਰਵਨੀਤ ਬਿੱਟੂ ਜੀ ਦਾ ਦੇਖੋ ਕੇਂਦਰ ਸਰਕਾਰ ਦੇ ਵਿੱਚ ਹੈਗੇ ਆ ਤੁਸੀਂ ਚੰਗਾ ਕੀਤਾ ਉਹਨਾਂ ਦਾ ਨਾਲ ਧੱਬੇ ਸਕਿਪ ਕਰ ਗਿਆ ਸੀਗਾ ਤਾਂ ਉਹ ਕੇਂਦਰ ਸਰਕਾਰ ਦੇ ਵਿੱਚ ਵਜ਼ੀਰ ਹੈਗੇ ਆ ਉਹ ਨਿਤਨ ਗੜਕਰੀ ਹੋਣਾ ਦੇ ਨਾਲ ਮੀਟਿੰਗ ਮੇਰਾ ਖਿਆਲ ਉਹਨਾਂ ਤੋਂ ਕਿ ਔਖਾ ਕੰਮ ਹੀ ਨਹੀਂ ਗਾ ਉਹ ਨਿਤਨ ਗੜਕਰੀ ਹੋਣਾ ਦੇ ਨਾਲ ਮੀਟਿੰਗ ਕਰਕੇ ਆ ਸਰਕੂਲਰ ਤੇ ਐਨ ਐਚ ਆਈ ਦੀ ਦਿੱਤੀ ਹੋਈ ਆਰਟੀਆਈ ਦੇ ਰੋਸ਼ਨੀ ਤੇ ਚਾਨਣੇ ਦੇ ਵਿੱਚ ਉਹ ਕਿਉਂ ਨਹੀਂ ਇਸ ਸਮੱਸਿਆ ਦਾ ਸਮਾਧਾਨ ਕਰਾਉਂਦੇ ਹਰੇ ਆਹੋ 2024 ਦੇ ਵਿੱਚ ਲੋਕ ਸਭਾ ਹਰਗੇ ਪਰ ਵਜ਼ੀਰ ਬਣ ਗਏ ਰਾਜ ਸਭਾ ਦੇ ذریعے ਤੇ ਉਹਨਾਂ ਦੀ ਇਹ ਡਿਊਟੀ ਬਣਦੀ ਆ ਕਿ ਉਹ ਵੀ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਹਦਾ ਸਮਾਧਾਨ ਕਰਉਣ ਰੋਜ਼ ਲੋਕ ਉਥੇ ਪਿਸ ਰਹੇ ਆ ਲਾਸ ਹੋ ਰਿਹਾ ਸਾਡੀ ਸਟੇਟ ਦਾ ਲੋਕਾਂ ਦੇ ਬੇਸ਼ਕੀਮਤੀ ਟਾਈਮ ਦਾ ਡੀਜ਼ਲ ਤੇ ਪੈਟਰੋਲ ਦਾ ਸੋ ਮੈਂ ਫੇਰ ਅੰਤ ਦੇ ਵਿੱਚ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅਪੀਲ ਕਰੂੰਗਾ ਜਦੋਂ ਟੋਲ ਦੇ ਉੱਤੇ ਜਾਮ ਲੱਗਿਆ ਦੋਸਤੋ ਗੱਡੀ ਦੇ ਨਾਲ ਬੈਠਿਓ ਗੱਡੀਆਂ 'ਚ ਉੱਤਰ ਕੇ ਆ ਕੇ ਟੋਲ ਪਲਾਜ਼ਾ ਦੇ ਉੱਤੇ ਪੁੰਜੇ ਬੈਠ ਜਾਓ ਮਿੰਟ ਪੰਜਾਂ ਦੇ ਵਿੱਚ ਚੋਰ ਆਪਣੇ ਪਰਸ਼ਾਵੇਂ ਤੋਂ ਡਰਦਾ ਚੋਰ ਨੂੰ ਆਪਣੇ ਪਰਸ਼ਾਵੇਂ ਤੋਂ ਵੀ ਡਰ ਲੱਗਦਾ ਹੁੰਦਾ ਤੇ ਜਦੋਂ ਤੁਸੀਂ ਆ ਕੇ ਪੁੰਜੇ ਬੈਠ ਗਏ ਤੇ ਇਹ ਸਾਰੇ ਨਿਯਮ ਜਿਹੜੇ ਆ ਲਾਗੂ ਹੋ ਜਾਣੇ ਸੋ ਮੈਂ ਬੈਠ ਕੇ ਤੁਹਾਨੂੰ ਦੱਸਿਆ ਕਿ ਤੁਸੀਂ ਇਸ ਤੋਂ ਪਹਿਲਾਂ ਆਪਣੀ ਬੋਡੀ ਲਗਾਈ ਸੀ ਇੱਕ ਆਪਣਾ ਹੈਲਪਲਾਈਨ ਨੰਬਰ ਜੱਜ ਤੇ ਇਹ ਵੀ ਦੁਬਾਰਾ ਕੋਈ ਇਸ ਤਰ੍ਹਾਂ ਕਰੂਗਾ ਕੈਂਪੇਨ ਸੋ ਲੋਕ ਇਸ ਤੋਂ ਤੰਗ ਹੋ ਰਹੇ ਨੇ ਦੇਖੋ ਮੈਂ ਮੇਰੀ ਗੱਲ ਸੁਣੋ ਮੈਂ ਫੇਰ ਇਹ ਗੱਲ ਕਹੂੰਗਾ ਮੈਂ ਸਰਕਾਰ ਨੂੰ ਜਗਾਉਣ ਦਾ ਯਤਨ ਕਰ ਰਿਹਾ ਤੇ ਲੋਕਾਂ ਨੂੰ ਜਾਗਰੂਕ ਕਰਨ ਦਾ ਯਤਨ ਕਰ ਰਿਹਾ ਸਰਕਾਰ ਕਿੱਥੇ ਹੈਗੀ ਆ ਸਰਕਾਰ ਤਾਂ ਜਾਗਦੀ ਨਾ ਮੈਂ ਇਹ ਦੱਸਣ ਲੱਗਾ ਸਰਕਾਰ ਕੇਂਦਰ ਤੇ ਪੰਜਾਬ ਦੀ ਸਰਕਾਰ ਬਿੱਟੂ ਜੀ ਦਾ ਵੀ ਇਹ ਮਨਪਸੰਦ ਦੀਸ਼ਾ ਰਿਹਾ ਕਿਉਂਕਿ ਮੇਰੇ ਤੋਂ ਬਾਅਦ ਉਹਨਾਂ ਨੇ ਵੀ ਜਾ ਕੇ ਟੋਲ ਪਲਾਜ਼ਾ ਦੇ ਉੱਤੇ ਐਜੀਟੇਸ਼ਨ ਕੀਤਾ ਆ ਅਪਰੀਸ਼ੀਏਟ ਇਟ ਮੈਂ ਕੋਈ ਨਿੰਦਾ ਨਹੀਂ ਹੈਗਾ ਮੈਂ ਕਹਿੰਦਾ ਚੰਗੀ ਗੱਲ ਆ ਰਾਤਾਂ ਉੱਥੇ ਕੱਟੀਆਂ ਉੱਥੇ ਸੁੱਤੇ ਰਾਤਾਂ ਉੱਥੇ ਕੱਟੀਆਂ ਬੜਾ ਜ਼ਬਰਦਸਤ ਉਹਨਾਂ ਨੇ ਤੇ ਅੱਜ ਉਹਨਾਂ ਕੋਲੇ ਵੱਡੀ ਤਾਕਤ ਹੈਗੀ ਅੱਜ ਕਿਉਂ ਨਹੀਂ ਬੋਲਦੇ ਰਹਿ ਗਈ ਗੱਲ ਸਾਡੇ ਵਾਲੇ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਕਾਂਗਰਸ ਪਾਰਟੀ ਜੇ ਇਹ ਬੰਦੇ ਦੇ ਪੁੱਤ ਨਾ ਬਣੇ ਇਹਨਾਂ ਨੇ ਲੋਕਾਂ ਨੂੰ ਇਸੇ ਤਰੀਕੇ ਜਲੀਲ ਕਰਨਾ ਬੰਦ ਨਾ ਕੀਤਾ ਤੇ ਕਾਂਗਰਸ ਪਾਰਟੀ ਟੋਲ ਦੇ ਉੱਤੇ ਵੱਡੇ ਬੈਰੀਅਰ ਵੀ ਲਾਊਗੀ ਵੱਡੇ ਬੋਰਡ ਵੀ ਲਾਊਗੀ ਜਾਗਰੂਕਤਾ ਅਭਿਆਨ ਵਾਸਤੇ ਲਾਲ ਲਾਈਨਾਂ ਵੀ ਪਾਉਗੀ ਤੇ ਸਾਡੀਆਂ ਵਲੰਟੀਅਰਾਂ ਦੀਆਂ ਟੀਮਾਂ ਵੀ ਬਣਾ ਦੇਾਂਗੇ ਜਦੋਂ ਪੀਕ ਆਰ ਇਵਨਿੰਗ ਟਾਈਮ ਜਾਂ ਮਾਰਨਿੰਗ ਟਾਈਮ ਜਦੋਂ ਲੋਕਾਂ ਦਾ ਜ਼ਿਆਦਾ ਉਥੋਂ ਦੀ ਲਾਂਗਾ ਹੁੰਦਾ ਤੇ ਉਦੋਂ ਉਹ ਟੀਮਾਂ ਜਾ ਕੇ ਸਮਰੱਥਾ ਦੇ ਨਾਲ ਇਹਨਾਂ ਦੀ ਗੁੰਡਾਗਰਦੀ ਦਾ ਲੋਕਤੰਤਰੀਕ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਜਵਾਬ ਦੇ ਕੇ ਲੋਕਾਂ ਦੀ ਆਵਾਜ਼ਾਈ ਚਾਲੂ ਕਰਾ ਦੇਣਗੇ ਜੀ ਬਾਜਾ ਜੀ ਤੁਸੀਂ ਰਿਕਵੈਸਟ ਕਰੋਗੇ ਚਿੱਠੀ ਹੋਵੇਗੀ ਹਾਂ ਮੈਂ ਉਹਨਾਂ ਨੂੰ ਜ਼ਰੂਰ ਇਹ ਗੱਲ ਮੇਰੀ ਕੱਲ ਵੀ ਹੋਈ ਮੈਂ ਉਹਨਾਂ ਨੂੰ ਫੇਰ ਇਹ ਰਿਕਵੈਸਟ ਕਰੂੰਗਾ ਚਿੱਠੀ ਲਿਖਣ ਦੀ ਨਹੀਂ ਉਹਨਾਂ ਨੂੰ ਲੋੜ ਉਹਨਾਂ ਨੂੰ ਤਾਂ ਛੱਡ ਦੇਣੇ ਨਹੀਂ ਮਿਲਣਾ ਜਾ ਕੇ ਇਸ ਵਿਸ਼ੇ ਦੇ ਉੱਤੇ ਚਿੱਠੀਆਂ ਲਿਖਣੀਆਂ ਜਾਂ ਕੋਈ ਇਹ ਜਿਹੜੇ ਮਤਲਬ ਉਹ ਤਾਂ ਲੋਕ ਸਭਾ ਦੇ ਅੰਦਰ ਹੀ ਆ ਉੱਥੇ ਪ੍ਰਧਾਨ ਮੰਤਰੀ ਸਾਹਿਬ ਹੈ ਉੱਥੇ ਨਿਤਨ ਗੜਕਰੀ ਜੀ ਆ ਤੇ ਉੱਥੇ ਬਿੱਟੂ ਸਾਹਿਬ ਹੈਗੇ ਆ ਮੁੱਦਾ ਚੱਕ ਕੇ ਗੱਲ ਕਰੋ ਯੈਸ ਇਹ ਮੁੱਦਾ ਚੱਕੋ ਜਾ ਕੇ ਮਨਿਸਟਰ ਨੂੰ ਮਿਲੋ ਤਾਂ ਜੇ ਲੋਕਾਂ ਦੀ ਜਿਹੜੀ ਵੱਡੀ ਦਿੱਕਤ ਐ ਸਮੱਸਿਆ ਉਹਦਾ ਸਮਾਧਾਨ ਹੋ ਸਕਦਾ